ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਬਾਦਲ ਪਰਿਵਾਰ ਰੋਜ਼ ਬਰੋਜ਼ ਜਿਹੜਾ ਵੈ ਉਹ ਫਸਦਾ ਜਾ ਰਿਹਾ ਹੈਗਾ ਕਿਉਂਕਿ ਜਿਹੜਾ ਉਹਨਾਂ ਦੇ ird ਘੇਰਾ ਆ ਉਹ ਤੰਗ ਹੁੰਦਾ ਜਾਂਦਿਆ ਹੈਗਾ ਵੈ ਸੀਐਮ ਭਗਵੰਤ ਮਾਨ ਟਵਿਜਿਲੈਂਸ ਵਾਲੇ ਹੁਣ ਮੁਕੰਮਲ ਸਬੂਤਾਂ ਦੇ ਨਾਲ ਜਿਹੜੇ ਆ ਉਹ ਬਾਦਲ ਪਰਿਵਾਰ ਤੇ ਐਕਸ਼ਨ ਕਰਨ ਦੇ ਹੀਗੇ ਆ ਹੁਣ ਜਿਹੜੀ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਸਰੀ ਕਾਲ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਐਸੀ ਹੀ ਖਬਰ ਦਿਖਾਉਣ ਜਾ ਰਹੇ ਹਾਂ ਕਿ ਬਰਫ ਦੀਆਂ ਛੇਲੀਆਂ ਦੇ ਪਾਗੇ ਘੁੱਟਿਆ ਰਾਤ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਔਰ ਡੀਜੀਪੀ ਨੂੰ ਸੁਖਬੀਰ ਬਾਦਲ ਨੇ ਧਮਕੀ ਦੇ ਦਿੱਤੀ ਹੈ ਕਿ ਭਾਈ ਤੁਸੀਂ ਮਜੀਠੀਆ ਨੂੰ ਦਰਸਲ ਦੇ ਵਿੱਚ ਉਹਨਾਂ ਨੇ ਤਸਵੀਰ ਜਾਰੀ ਕਰ ਦਿੱਤੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੂਰੇ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ ਬਾਦਲ ਪਰਿਵਾਰ ਨੂੰ ਖੁੰਝੇ ਲਾ ਰਿਹਾ ਔਰ ਹੁਣ ਜਿਹੜੀ ਖਬਰ ਤੁਹਾਡੇ ਸਾਹਮਣੇ ਤਰਨ ਜਾ ਰਹੀ ਹੈ ਪੰਜਾਬ ਦਾ ਬੱਚਾ ਬੱਚਾ ਇਸ ਨੂੰ ਦੇਖੇ ਔਰ ਇਸ ਵੀਡੀਓ ਨੂੰ ਉਹ ਲੋਕਾਂ ਨੂੰ ਵੀ ਦੇਖਣੀ ਚਾਹੀਦੀ ਹੈ ਜਿਹੜੇ ਲੋਕ ਮਜੀਠੀਆ ਦੇ ਹੱਕ ਦੇ ਵਿੱਚ ਖੜ ਕੇ ਇਹ ਗੱਲ ਕਹਿੰਦੇ ਅਗੇ ਭਾਈ ਮਜੀਠੀਆ ਸਾਹਿਬ ਤਾਂ ਸੱਚਾ ਸੀ ਤੇ ਹੁਣ ਜਿਹੜਾ ਵਿਜੀਲੈਂਸ ਨੇ ਰਾਤ ਉੜਾ ਚੜੇ ਖਬਰ ਇਹ ਵੀ ਆ ਰਹੀ ਹੈ ਵੀ ਉਸਦੇ ਡਾਂਗਾ ਦੇ ਪੱਟੇ ਵੀ ਪਏ ਨੇ ਕਿਉਂਕਿ برف ਦੇ ਉੱਤੇ ਪਾ ਕੇ ਜਦੋਂ ਉਸ ਨੂੰ ਕੁੱਟਿਆ ਗਿਆ ਤਾਂ ਉਹਦੇ ਕਹਿੰਦੇ ਵੀ ਸੁਖਵੀਰ ਬਾਦਲ ਤੱਕ ਉਹ ਗੱਲ ਪਹੁੰਚਦੀ ਹੈ ਤੇ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਡੀਜੀਪੀ ਨੂੰ ਜਿਹੜੇ ਕਿ ਸਾਬਕਾ ਡੀਜੀਪੀ ਨੇ ਵਿਜੀਲੈਂਸ ਦੇ ਉਹਨਾਂ ਨੇ ਸਬੂਤ ਦਿਖਾਉਣ ਦੀ ਇੱਕ ਬਹੁਤ ਵੱਡੀ ਯਰਤ ਕੀਤੀ ਤਾਂ ਅੱਗੋਂ ਸੁਖਵੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਕੇ ਕੀ ਕਹਿੰਦੇ ਨੇ ਕਹਿੰਦਾ ਡੀਜੀਪੀ ਉਹਨਾਂ ਦਾ ਖਰੀਦਿਆ ਹੋਇਆ ਹੈ ਤੇ ਭਗਵੰਤ ਮਾਨ ਸਰਕਾਰ ਕਹਿੰਦਾ ਬਹੁਤ ਜਿਆਦਾ ਧੱਕਾ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦਾ ਭਗਵੰਤ ਮਾਨ ਦੀਆਂ ਚੀਕਾਂ ਕਢਾਵਾਂਗੇ ਤਾਂ ਹੁਣ ਭਗਵੰਤ ਮਾਨ ਨੂੰ ਧਮਕੀ ਕਿਵੇਂ ਦਿੱਤੀ ਹੈ ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਮੁੱਛਾਂ ਨੂੰ ਵਾਲੇ ਕਰਕੇ ਤਾ ਦਿੰਦਾ ਸੀ ਉਸ ਬੰਦੇ ਨੂੰ ਬਰਫ਼ ਦੇ ਉੱਤੇ ਕਿਵੇਂ ਪਾਇਆ ਗਿਆ ਔਰ ਕਿਵੇਂ ਕੁੱਟਿਆ ਗਿਆ ਇਹ ਖਬਰ ਬੜੀ ਹੀ ਅਹਿਮ ਹੈ ਹਰ ਸਵੇਰ ਤੋਂ ਬਾਦਲ ਨੂੰ ਪੰਜਾਬ ਦੇ ਲੋਕ ਕੀ ਕਹ ਰਹੇ ਸੀ ਕਹਿੰਦੇ ਭਾਈ ਇੱਕ ਵਾਰੀ ਹੋਰ ਅਰਦਾਸ ਕਰ ਦੇ ਕਿ ਜੇਕਰ ਮੇਰੇ ਭਰਾ ਦਾ ਦੋਸ਼ ਆ ਤਾਂ ਮੇਰੇ ਭਰਾ ਪੱਟਿਆ ਜਾਵੇ ਤੇ ਜੇ ਭਗਵੰਤ ਮਾਨ ਦਾ ਦੋਸ਼ ਹੈ ਤੇ ਭਾਈ ਭਗਵੰਤ ਮਾਨ ਪੱਟਿਆ ਜਾਵੇ ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਦਰਅਸਲ ਦੇ ਵਿੱਚ ਜਿਹੜੀ ਖਬਰ ਤੁਸੀਂ ਵੇਖੋਗੇ ਹਲਾ ਦੇਨ ਵਾਲੀ ਹੈ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਰਾਤ ਜਿਹੜੇ ਪੁੜੇ ਸਿੱਕੇ ਗਏ ਨੇ ਵਿਜੀਲੈਂਸ ਦੇ ਵਿੱਚ ਉਹ ਪੂਰੀ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਆ ਗਏ ਨੇ ਕਿਉਂਕਿ ਇਹ ਵੀਡੀਓ ਉਸ ਦਾ ਸਬੂਤ ਹੈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਬੀਤੀ ਰਾਤ ਕਹਿੰਦੇ ਪਟਾ ਵੀ ਫਿਰ ਗਿਆ ਬਰਫ ਦੀ ਛਿੱਲੀ ਤੇ ਵੀ ਪਾਇਆ ਗਿਆ ਬਹੁਤ ਸਾਰੀ ਹੋਰ ਵੀ ਝਾੜ-ਚੱਪ ਹੋਈ ਹੈ ਦਰਸਲ ਦੇ ਵਿੱਚ ਇਹਦੀ ਕੁੱਟਮਾਰ ਕਿਉਂ ਹੋਈ ਹੈ ਜਾਣਨ ਵਾਲਾ ਮਾਮਲਾ ਸਭ ਤੋਂ ਵੱਡਾ ਇਹੀ ਹੈ ਮਜੀਠੀਆ ਦੀ ਕੁੱਟਮਾਰ ਦੇ ਪਿੱਛੇ ਸਭ ਤੋਂ ਵੱਡਾ ਰੀਜਨ ਛੁਪਿਆ ਹੈ ਜਿਹੜਾ ਕਿ ਉਹਨੇ ਅਫਸਰਾਂ ਨੂੰ ਆਪਣੇ ਘਰ ਦੇ ਵਿੱਚ ਧਮਕਾਇਆ ਸੀ ਕਹਿੰਦੇ ਖੜੇ ਰਹੋ ਆਪ ਕੁਰਸੀ ਤੇ ਬੈਠਾ ਸੀ ਉੱਥੇ ਤਾਂ ਨਹੀਂ ਉਹ ਬੋਲੇ ਤੇ ਜਦੋਂ ਉਹਨੂੰ ਲੈ ਗਏ ਸੀ ਉਸ ਤੋਂ ਬਾਅਦ ਜਦੋਂ ਉੱਥੇ ਲਿਜਾ ਕੇ ਉਹਦੀ ਚਾਰ ਝੰਬ ਕੀਤੀ ਢੇਲਾ ਤਾਂ ਉਹਦੀ ਪਾ ਗਿਆ ਸੀ ਪਰ ਬਰਫ ਦੀਆਂ ਛੇਲੀਆਂ ਦੇ ਪਾ ਕੇ ਕਿਵੇਂ ਕੁੱਟਦੀ ਆ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਵਿਜੀਲੈਂਸ ਤਸੋਂ ਦਾ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੇ ਕਿ ਮੁੱਖ ਮੰਤਰੀ ਦੇ ਸਿੰਘ ਹੋਰ ਵੀ ਫਸ ਗਏ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਸੁਣੋ ਫੜ ਕੇ ਜਦੋਂ ਬਟਾ ਦੇ ਕੇ ਬਾਹ ਨੂੰ ਤੇ ਵਿਜੀਲੈਂਸ ਤੋਂ ਵੱਲ ਲਗੇ ਤੇ ਇਹਨੂੰ ਬਰਫ ਦੇ ਲਟਾ ਕੇ ਰੱਖਿਆ ਰਾਤ ਮੁੱਛਾਂ ਨੂੰ ਤਾੜ ਦਿੰਦਾ ਸੀ ਕਿ ਮੇਰਾ ਨਹੀਂ ਕੁਝ ਕਰ ਸਕਦੇ ਉਹ ਨਹੀਂ ਕਰ ਸਕਦੇ ਦੇਖੋ ਜੇ ਤੁਸੀਂ ਕਰਾ ਸਕਦੇ ਹੋ ਮੈਂ ਤੁਹਾਨੂੰ ਗੱਲ ਦੱਸਦਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਭਗਤਿੰਦਰ ਚੈਲ ਆਪਣੀ ਮਰਜ਼ੀ ਚ ਚਲਾਉਂਦਾ ਹੁੰਦਾ ਸੀ ਸੁਖਵੀਰ ਬਾਦਲ ਤੇ ਉਹਨੇ ਪਰਚੇ ਦਰਜ ਕਰਾਇਆ ਸੀ ਜਦੋਂ ਸੁਖਵੀਰ ਦੀ ਬਾਲੀ ਆ ਗਈ ਸੀ ਬੋਈ ਚਪਾ ਕੇ ਕੁੱਟਿਆ ਸੀ ਤੇ ਜੱਜ ਨੂੰ ਜਾ ਕੇ ਕਹਿੰਦਾ ਸੀ ਕਹਿੰਦਾ ਜੀ ਮੈਨੂੰ ਤਾਂ ਇਹ ਦੂਫਾਏ ਲਾ ਦਿਓ ਰਿਮਾਂਡਰਾ ਦਿਓ ਉਹੀ ਮਾਰੋ ਮੇਰੇ ਉਹੀ ਅਫਸਰ ਤੁਹਾਡੇ ਕੋਲੇ ਆ ਉਹੀ ਸੀਗਾ ਤੁਹਾਡੇ ਕੋਲੇ ਸੀਗੀਆਂ ਤਾਂ ਸੁਣ ਲਿਆ ਪੰਜਾਬ ਵਾਲਿਓ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਦੀ ਕਹਾਣੀ ਹੈ ਇਹ ਤੇ ਹਰਸਾਮਰਦ ਗੌਰ ਕਹਿੰਦੀ ਸੀ ਸਾਡਾ ਮਜੀਠੀਆ ਦਾ ਬੜਾ ਚੰਗਾ ਪਰ ਹੁਣ ਅਗਲੇ ਨੇ ਤਾਂ ਬਾਈ ਬਰਫ਼ ਤੇ ਪਾ ਲਿਆ ਤੇ ਪੂਰੀ ਤੌਣੀ ਲਾਈ ਆ ਤੇ ਸਿੰਘ ਕਿਵੇਂ ਫਸਦੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਗੌਰ ਦੇ ਨਾਲ ਸੁਣੋ ਕਿ ਅੱਗੇ ਹੋਣਾ ਕੀ ਹੈ ਔਰ ਸੁਖਬੀਰ ਬਾਦਲ ਨੂੰ ਸੁਖਬੀਰ ਬਾਦਲ ਨੂੰ برف ਤੇ ਪਾਗੇ ਲਟਾ ਕੇ ਕੁੱਟਿਆ ਜਾਊਗਾ ਇਹ ਗੱਲ ਯਾਦ ਰੱਖਿਓ ਕਿ ਉਹਦੇ ਬਹੁਤ ਸਾਰੇ ਲੋਕ ਇਹਨਾਂ ਨੇ ਕਟਵਾਏ ਨੇ ਬੜਾ ਹੀ ਖਤਰਨਾਕ ਤਸ਼ੱਦਦ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਸਾਰੇ ਸਿੱਖ ਮਰਵਾਏ ਨੇ ਅੱਜ ਪੰਜਾਬ ਖੜਾ ਹੋ ਗਿਆ ਚਾਹੇ ਭਗਵੰਤ ਮਾਨ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਹਿ ਚੁੱਕਿਆ ਚਾਹੇ ਭਗਵੰਤ ਮਾਨ ਮਾੜਾ ਪਰ ਪੰਜਾਬ ਦੇ ਲੋਕ ਅੱਜ ਭਗਵੰਤ ਮਾਨ ਦੇ ਨਾਲ ਖੜ ਗਏ ਨੇ ਕਹਿੰਦੇ ਜਿਹੜੇ ਬੰਦੇ ਨੂੰ ਅਸਲ ਦੇ ਵਿੱਚ ਯਾਨੀ ਖੁੰਝੇ ਰਾਉਣਾ ਸੀ ਉਹ ਆਹੀ ਐ ਬਾਦਲ ਕਾ ਲਾਣਾ ਯਾਨੀ ਮਜੀਠਿਆ ਹੋ ਗਿਆ ਇਹਨਾਂ ਦੇ ਹੋਰ ਲੈਣੇ ਦੇਣੇ ਪਤਾ ਨਹੀਂ ਕਿੰਨਾ ਕ ਟੱਬਰ ਯਾਨੀ ਟੱਬਰ ਇਹਨਾਂ ਦਾ ਚਾਹੁੰਦਾ ਕੀ ਐ ਕਹਿੰਦੇ ਵੀ ਅਸੀਂ ਪੰਜਾਬ ਲੁੱਟ ਕੇ ਖਾਣਾ ਅਸੀਂ ਪੰਜਾਬ ਨੂੰ ਲੁੱਟਣ ਆਏ ਹੋਰ ਕਿਸੇ ਦੀ ਵਾਰ ਹੀ ਨਹੀਂ ਆਉਣੀ ਚਾਹੀਦੀ ਇਹ ਪੰਜਾਬ ਤਾਂ ਸਾਡੇ ਲਈ ਐ ਸਾਡੇ ਪੁੱਤ ਪੋਤੇ ਇਹਨਾਂ ਨੂੰ ਲੁੱਟਣਾ ਚਾਹੁੰਦੇ ਨੇ ਤੇ ਅਸੀਂ ਪੀੜ੍ਹੀਆਂ ਤੋਂ ਲੁੱਟਦੇ ਆ ਰਹੇ ਹਾਂ ਤੇ ਅੱਜ ਜਦੋਂ ਪ੍ਰਮਾਤਮਾ ਨੇ ਕਿਸੇ ਬੰਦੇ ਨੂੰ ਤਾਂ ਯਾਰ ਬਲ ਬਖਸ਼ਣਾ ਸੀ ਭਗਵੰਤ ਮਾਨ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਵੈਸੇ ਅਸੀਂ ਉਹਦਾ ਵਿਰੋਧ ਕਰਦੇ ਸੀ ਪਰ ਅੱਜ ਦੀ ਘੜੀ ਦੇ ਵਿੱਚ ਪੂਰਾ ਸਾਡਾ ਸਮੁੱਚਾ ਪੰਜਾਬ ਉਹਦੇ ਨਾਲ ਖੜ ਗਿਆ ਇੱਕ ਗੜ ਦਾ ਰੋਸ ਸਾਨੂੰ ਵੀ ਭਗਵੰਤ ਮਾਨ ਦੇ ਉੱਤੇ ਕਿ ਦੇਖੋ ਵੀ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਕੀਤੇ ਨੇ ਉਹਨਾਂ ਨੂੰ ਛੱਡਣਾ ਹੁਣ ਹੱਕ ਆ ਤੇਰਾ ਕਿਉਂਕਿ ਪੰਜਾਬ ਤੇਰੇ ਨਾਲ ਖੜ ਗਿਆ ਬਹੁਤ ਸਾਰੇ ਗੁਰਸਿੱਖ ਲੋਕ ਆ ਰਹੇ ਨੇ ਬਾਹਰ ਨਿਕਲ ਕੇ ਕਹਿੰਦੇ ਨੇ ਮੁੱਖ ਮੰਤਰੀ ਨੇ ਜਿਹੜਾ ਇਹਨਾਂ ਦੇ ਉੱਤੇ ਸਕੰਜਾ ਕਸ ਨਾ ਤਾਂ ਕਿਸੇ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਅਸੀ ਯੁਰਤ ਕੀਤੀ ਐ ਤੇ ਨਾ ਹੀ ਕਦੇ ਕਰਨੀ ਐ ਇਹ ਬੁੜਕ-ਬੁੜਕ ਕੇ ਬੋਲਦੇ ਨੇ ਜਿਵੇਂ ਬਾਦਲ ਕੇ ਸੁਖਵੀਰ ਸਿੰਘ ਬਾਦਲ ਬੋਲਦਾ ਫਿਰ ਧਮਕੀ ਦੇ ਦਿੰਦਾ ਸਿੱਧੀ ਉਸ ਤੋਂ ਪਹਿਲਾਂ ਜਿਹੜੀ ਹਰਸਿਮਰਤ ਕੌਰ ਬਾਦਲ ਐ ਇਹ ਬੜਾ ਯਾਰ ਮੈਂ ਕਹਿੰਦਾ ਵੀ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਦੇ ਖੇਡ ਬਣਾ ਰੱਖਿਆ ਇਕ ਆਮ ਬੰਦੇ ਵਾਂਗੂ ਇਹਨਾਂ ਨੂੰ ਐ ਲੱਗਦਾ ਵੀ ਉਹਦੀ ਵਿਸਾਤ ਨਹੀਂ ਹੈਗੀ ਸਾਡੇ ਸਾਹਮਣੇ ਪਰ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀ ਸਰਕਾਰ ਨੇ ਉਹ ਦਿਖਾਇਆ ਇਹਨਾਂ ਨੂੰ ਵੀ ਭਾਈ ਤੁਹਾਨੂੰ ਅਸੀਂ ਟੱਕਰ ਦੇਣ ਵਾਲੇ ਤੁਹਾਡੇ ਗਲਮੇ ਚ ਹੱਥ ਪਾਉਣ ਵਾਲੇ ਬੈਠੇ ਆ ਪੰਜਾਬ ਦੇ ਅੰਦਰ ਲੋਕ ਇਹ ਲੋਕਤੰਤਰ ਹੈ ਤੁਹਾਡਾ ਹੁਣ ਜਿਹੜਾ ਰਾਜ ਰੂਜ ਨਹੀਂ ਰਹਿਣ ਦੇਣਾ ਕਿਉਂਕਿ ਇੱਥੇ ਪੰਜਾਬ ਦਾ ਬੋਲ ਵਾਲਾ ਹੋ ਚੁੱਕਿਆ ਹੈ ਜਾਂ ਤਾਂ ਹੁਣ ਇੱਥੇ ਅਮਰਪਾਲ ਸਿੰਘ ਦੀ ਸਰਕਾਰ ਬਣਨੀ ਹੈ ਯਾਦ ਰੱਖਿਓ ਮੇਰੀ ਗੱਲ ਨੂੰ ਔਰ ਜਾਂ ਫਿਰ ਆਮ ਆਦਮੀ ਰਿਪੀਟ ਕਰੂਗੀ ਆ ਤੁਹਾਡੀ ਜਿਹੜੀ ਕਾਂਗਰਸ ਆ ਜਿਹੜੇ ਇਹਦੇ ਪਿੱਠੂ ਬਣੇ ਖੜੇ ਨੇ ਖੈਰੇ ਅਰਗੇ ਤੇ ਚੰਨੀ ਅਰਗੇ ਇਹਨਾਂ ਦਾ ਤੇ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਬਾਦਲ ਕੇ ਲੈਣੇ ਤੇ ਤਾਂ ਤੁਸੀਂ ਕਾਟਾ ਹੀ ਮਾਰਦੇ ਤੇ ਨਾਲੇ ਕਾਂਗਰਸ ਤੇ ਕਿਉਂਕਿ ਇਹਨਾਂ ਲੋਕਾਂ ਨੇ ਲੁੱਟ ਕੇ ਇਕੱਠਿਆਂ ਨਹੀਂ ਖਾਦਾ ਐਸੇ ਕਰਕੇ ਉਹਦੀ ਹਮਾਇਤ ਕਰਾਉਂਦੇ ਨੇ ਫੇਰ ਕਹਿੰਦੇ ਜੀ ਬਿਕਰਮ ਸਿੰਘ ਬਜੀਠੀ ਇੱਕ ਪਾਸੇ ਉਹਦੇ ਰੌਲਾ ਪਾਉਂਦੇ ਸੀ ਕਹਿੰਦੇ ਇਹੀ ਖੈਰਾ ਤੇ ਇਹੀ ਚੰਨੀ ਇਹਨਾਂ ਦੇ ਬਿਆਨ ਕੱਢ ਲਓ ਪੁਰਾਣੇ ਉਹਦੇ ਵਿੱਚ ਕਹਿੰਦੇ ਨਸ਼ੇ ਦਾ ਤਸਕਰ ਇਹਨੂੰ ਫੜ ਕੇ ਅੰਦਰ ਕਰੋ ਤੇ ਅੱਜ ਕਿਵੇਂ ਯਾਰ ਅੱਗ ਲੱਗੀ ਇਹਨਾਂ ਨੂੰ ਸੋ ਜਿਹੜੇ ਇਹ ਲੀਡਰ ਨੇ ਸਾਰੇ ਰਲੇ ਮਿਲੇ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਡੇ ਭੈਣ ਭਰਾਵਾਂ ਨੂੰ ਜਿੱਥੋਂ ਤੱਕ ਵੀ ਤੁਸੀਂ ਮੇਰੀ ਆਵਾਜ਼ ਸੁਣਦੇ ਹੋ ਬਿਨਾਂ ਕਿਸੇ ਡਰ ਬਿਨਾਂ ਕਿਸੇ ਭੈ ਤੋਂ ਆਪਣੀ ਆਪਣੀ ਮਰਜ਼ੀ ਦੇ ਨਾਲ ਜੋ ਸਰਕਾਰ ਚੁਣਨੀ ਆ ਚੁਣੋ ਇਹ ਲੋਕਾਂ ਦੇ ਤੁਹਾਡਾ ਪਹਿਲਾਂ ਵੀ ਖੂਨ ਪੀਤਾ ਇਹਨਾਂ ਦੀ ਦੇਖੋ ਇਹਨਾਂ ਦੀ ਬੋਲੀ ਤੋਂ ਕੀ ਝਲਕਦਾ ਕਹਿੰਦੇ ਮੁੱਖ ਮੰਤਰੀ ਨੂੰ ਵੀ ਧਮਕੀ ਦੇ ਰਿਹਾ ਸੰਗਵੀਰ ਬਾਦਲ ਡੀਜੀਪੀ ਨੂੰ ਵੀ ਦੇ ਰਿਹਾ ਫਿਰ ਤੁਹਾਡੀ ਆਮ ਲੋਕਾਂ ਦੀ ਕੀ ਵਿਸਾਤ ਹੈ ਇਹਨਾਂ ਦੇ ਸਾਹਮਣੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਹੋ ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵਾਈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਬਾਦਲ ਪਰਿਵਾਰ ਦੀਆਂ ਮੁਸ਼ਕਲਾਂ ਜੜੀਆਂ ਮੈਂ ਉਹ ਬਾਦੀਆਂ ਜਾ ਰਹੀਆਂ ਹੈਗੀਆਂ ਮੈਂ ਕਿਉਂਕਿ ਬਾਦਲ ਪਰਿਵਾਰ ਦੀ ਜੜੀ ਅਕੜ ਹੈ ਉਹ ਖਤਮ ਹੁੰਚ ਨਹੀਂ ਆਉਂਦੀ ਹੈਗੀ ਵਿਕਰਮ ਸਿੰਘ ਮਜੀਠੀਆ ਜਿਹਨੂੰ ਗ੍ਰਿਫਤਾਰ ਕਰਨ ਵਾਸਤੇ ਵਿਜਲੈਂਸ ਦੇ ਬੰਦੇ ਗਏ ਸੀਗੇ ਜਦੋਂ ਉਹਦੇ ਘਰ ਵਿੱਚ ਗਏ ਤੇ ਵਿਕਰਮ ਸਿੰਘ ਮਜੀਠੀਆ ਨੇ ਉਹਨਾਂ ਨੂੰ ਧਮਕੀਆਂ ਲਾਈਆਂ ਪਰ ਉਸ ਟਾਈਮ ਤੋਂ ਖਾਮੋਸ਼ ਰਹੇ ਔਰ ਜਦੋਂ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਵਿਕਰਮ ਸਿੰਘ ਮਜੀਠੀਆ ਨੂੰ ਤੇ ਜਿਹੜੀ ਖਬਰ ਹੁਣ ਨਿਕਲ ਕੇ ਆ ਰਹੀ ਆ ਉਸ ਦੇ ਮੁਤਾਬਿਕ ਵਿਕਰਮ ਸਿੰਘ ਮਜੀਠੀਆ ਨੂੰ ਰਾਤ ਭਰ ਦੀਆਂ ਸਿੱਲੀਆਂ ਤੇ ਵੀ ਪਾਇਆ ਗਿਆ ਔਰ ਖੂਬ ਪਟਾਵੀ ਫੇਰੇ ਆ ਗਿਆ ਇਹ ਵੀ ਉਹ ਜਦੋਂ ਬਾਦਲ ਪਰਿਵਾਰ ਤੱਕ ਪਹੁੰਚੀ ਤਾਂ ਸੁਖਵੀਰ ਸਿੰਘ ਬਾਦਲ ਨੇ ਮੈਂ ਕਾਨਫਰੰਸ ਕਰਕੇ ਸੀਐਮ ਭਗਵਾਨਤਮਾਨ ਤੇ ਵਿਜੀਲੈਂਸ ਦੇ ਸਾਬਕਾ ਅਫਸਰ ਨੂੰ ਧਮਕੀਆਂ ਲਾਈਆਂ ਹੈਗੀਆਂ ਮੈਂ ਕਿ ਤੁਹਾਨੂੰ ਇਸ ਦਾ ਇੰਜਾਮ ਪੂਰਨਾ ਪਏਗਾ ਤੁਹਾਡੀਆਂ ચીਖਾਂ ਅਸੀਂ ਪੜਾਵਾਵਾਂਗੇ ਇਸ ਬਿਆਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਏ ਕਿ ਬਾਦਲ ਪਰਿਵਾਰ ਦੀ ਕੜਹਾਈ ਵੀ ਖਤਮ ਨਹੀਂ ਹੋਈ ਰੋਜ਼ ਬਰੋਜ਼ ਰੀਆ ਮੁਸੀਬਤਾਂ ਪਰੇਸ਼ਾਨੀਆਂ ਉਬਾਧੀਆਂ ਜਾ ਰਹੀਆਂ ਨੇ ਨਿਤ ਨਈਆਂ ਚੀਜ਼ਾਂ ਜੜੀਆਂ ਸਾਹਮਣੇ ਆ ਰਹੀਆਂ ਲੇਕਿਨ ਬਰੇ ਬਾਦਲ ਪਰਿਵਾਰ ਉਸੇ ਅਕੜ ਦੇ ਵਿੱਚ ਹੈਗਾ ਵੈ ਵੀਰੋਂ ਤੁਹਾਡਾ ਕੀ ਕਹਿਣਾ ਸੀਗਾ ਸੀਐਮ ਭਗਵੰਤ ਮਾਨ ਦੇ ਇੱਕ ਐਕਸ਼ਨ ਦੇ ਬਾਰੇ ਜਿਹੜਾ ਬਾਦਲ ਪਰਿਵਾਰ ਤੇ ਕਰਨ ਗਿਆ ਹੈਗਾ ਵੈ ਕਮੈਂਟ ਵਿੱਚ ਲਾਜ਼ਮੀ ਦੱਸਿਓ ਰੱਖਿਓ ਆਪਣਾ ਠੇਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼